ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਾਂ ਇੱਕ ਨੇੜੇ ਕਰ, ਆਪਾਂ ਇੱਕ ਵੀਡੀਓ the and ਕੀਤਾ ਹੈ ਜੀ, ਦੂਜੀ ਹੁਣ ਆਪਾਂ ਸਟਾਰਟ ਕਰਨ ਲੱਗੇ ਆ ਤੇ ਦੂਜੀ ਸਟਾਰਟ ਆਪਾਂ ਰਾਤ ਤੋਂ ਹੀ ਕਰਨ ਲੱਗੇ ਆ, ਕਿਉਂਕਿ ਮੈਂ ਤੁਹਾਨੂੰ ਦੱਸਣਾ ਸੀਗਾ ਹੁਣ ਅੱਜ ਮੈਂ ਜਮਾਉਣ ਲੱਗੀ ਹਾਂ ਮਟਕੇ ਵਾਲੀ ਦਹੀਂ, ਚੱਕਰੀ ਵਾਲੀ ਦਹੀਂ, ਤੇ ਅੱਜ ਪਹਿਲੀ ਵਾਰ ਜਮਾ ਰਹੀ ਹਾਂ, ਮਤਲਬ ਵੀ ਗਰਮੀਆਂ 'ਚ ਪਹਿਲੀ। ਆਬੂ ਕੰਨ ਬੰਦ ਕਰ ਲਿਆ, ਦੇਖੋ ਵੀ ਮੈਨੂੰ ਨਾ ਸੁਣੇ ਕੁਛ, ਪਤੰਦਰ ਹੈ, ਕੰਨ ਖਾ ਆਪ ਸਾਡੇ ਦੇ ਨੇ ਕੰਨ ਖਾ ਰੱਖੇ ਆ, ਆਪ ਦੇ ਕੰਨ ਕਰੀ ਬੈਠੇ, ਬੰਦ ਕਰੀ ਬੈਠੇ। ਚਲੋ ਜੀ, ਹੁਣ ਨਾ ਆਪਾਂ ਦੁੱਧ ਮੈਂ ਗਰਮ ਕਰ ਲਿਆ। ਪਹਿਲਾਂ ਤਾਂ ਮੈਂ ਡੋਲੂ 'ਚ ਜਮਾਨ ਲੱਗੀ ਸੀ, ਫਿਰ ਮੈਂ ਸੋਚਿਆ ਨਹੀਂ ਵੀ ਅੱਜ ਮੇਰੇ ਕਿੰਨੇ ਰੱਖੀ, ਫਿਰ ਮੈਂ ਸੋਚਿਆ ਨਹੀਂ ਵੀ ਅੱਜ ਆਪਾਂ ਚੱਕਰੇ 'ਚ ਜਮਾਨੇ ਆ। ਐਡੀ ਦੂਰ ਕਿਉਂ ਲੈ ਕੇ ਜਾ ਰਹੇ ਹਾਂ? ਜੇ ਦੂਰ ਨਹੀਂ ਤਾਂ ਦੂਰ ਨਹੀਂ, ਨਹੀਂ ਨੇੜੇ ਨਹੀਂ ਨੇੜੇ ਨਹੀਂ। ਲਓ ਜੀ, ਚੱਕਰੇ 'ਚ ਦਹੀਂ ਜਮਾਉਣ ਵਾਸਤੇ ਲੱਸੀ ਲਈ ਹੈ ਜੀ ਆਪਾਂ, ਤੇ ਲੱਸੀ ਵਿੱਚ ਆਪਾਂ ਥੋੜਾ ਜਿਹਾ ਖੱਟਾ ਪਾਤਾ, ਬਸ ਇੰਨਾ ਕੁ ਪਾਣਾ ਏ।
ਆਬੂ।
ਹੁਣ ਮੈਂ ਨਾ ਪਹਿਲੀ ਵਾਰ ਜਮਾ ਰਹੀ ਹਾਂ, ਤਾਂ ਕਰਕੇ ਇੰਨਾ ਹਿਸਾਬ ਨਹੀਂ, ਆਪਾਂ ਦੇਖ ਕੇ ਜਮਾਵਾਂਗੇ। ਤੇ ਆ ਰਿਹਾ ਦੁੱਧ, ਦੁੱਧ ਨੂੰ ਉਬਾਲੀ ਦੇ ਕੇ ਠੰਡਾ ਕਰ ਲਿਆ, ਤੇ ਠੰਡਾ ਵੀ ਨਹੀਂ ਹੋਣਾ ਚਾਹੀਦਾ ਦੁੱਧ, ਕੋਸਾ ਹੋਣਾ ਚਾਹੀਦਾ ਏ, ਥੋੜਾ ਗਰਮ ਹੋਣਾ ਚਾਹੀਦਾ ਏ। ਤੇ ਆਹ ਹੈਗੀ ਆਪਣੀ ਮਟਕੇ ਵਾਲੀ ਦਹੀਂ। ਇਹਦੇ ਉੱਪਰ ਹੁਣ ਆਪਾਂ ਕੋਈ ਪਲੇਟ ਧਰ ਦੇਣੀ। ਆਹ ਪਲੇਟ ਨਾ ਡੋਲੂ ਵਾਲੀ ਹੈ, ਇਹਦੇ ਵਾਲੀ ਆਹ ਆਪਾਂ ਇਹਦੇ ਉੱਪਰ ਧਰਤੀ। ਆ ਲਓ ਜੀ, ਮੁੱਧੀ ਮਾਰਤੀ, ਐਵੇਂ ਨਹੀਂ ਆਪਾਂ ਧਰਦੇ, ਮੁੱਧੀ ਮਾਰ ਦਾਂਗੇ।
ਆਓ। ਆਵੋ।
ਤੇ ਇਹਨੂੰ ਮੈਂ ਨਾ ਮਾਈਕ੍ਰੋਵੇਵ 'ਚ ਧਰਨ ਲੱਗੀ ਆ, ਬਸ ਵਾਹਿਗੁਰੂ ਕਰੇ ਵੀ ਦਹੀਂ ਆਪਣੀ ਜੰਮ ਜਾਵੇ। ਆ ਲਓ ਜੀ, ਮਾਈਕ੍ਰੋਵੇਵ 'ਚ ਦਹੀਂ ਧਰਤੀ। ਤੇ ਹੁਣ ਆਪਾਂ ਮਿਲਾਂਗੇ ਸਿੱਧਾ ਸਵੇਰ ਨੂੰ ਜਦ ਦਹੀਂ ਜੰਮ ਜੂਗੀ। ਜੋ ਜੰਮੂਗੀ ਜਾਂ ਨਹੀਂ ਜੰਮੂਗੀ ਉਹ ਮੈਂ ਡਾਇਰੈਕਟ ਤੁਹਾਨੂੰ ਮਟਕਾ ਦਿਖਾਉਂਗੀ। ਨਹੀਂ ਜੰਮੂਗੀ ਤਾਂ ਵੀ ਦਿਖਾਉਂਗੀ, ਜੰਮੂਗੀ ਤਾਂ ਵੀ, ਜੋ ਵੀ ਹੈ ਤੁਹਾਨੂੰ ਸਾਰਾ ਸੱਚ ਉਹ ਦਿਖਾਉਂਗੀ। ਨਹੀਂ ਤਾਂ ਫਿਰ ਮੱਖਣ ਨਾਲ ਪਰੌਂਠੇ ਖਾਵਾਂਗੇ। ਪਰੌਂਠੇ ਬਣਾਵਾਂਗੇ ਆਲੂ ਵਾਲੇ ਮਟਕੇ ਵਾਲੀ ਦਹੀਂ ਨਾਲ। ਬਸ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਸਵੇਰ ਦਾ ਟਾਈਮ ਆ, ਵੀਡੀਓ ਬਣਾਉਣੀ ਤੀ। ਸਵੇਰ ਦਾ ਟਾਈਮ ਹੈ ਤੇ ਸਵੇਰੇ ਨਾ ਜਦ ਉੱਠੇ ਤੇ ਇੰਨਾ ਜ਼ਿਆਦਾ ਬੱਦਲ, ਮੀਂਹ ਵੀ ਪੈਣ ਲੱਗਿਆ, ਤਾਂ ਮੌਸਮ ਇੰਨਾ ਠੰਡਾ ਹੋਇਆ ਪਿਆ ਤਾਂ ਵੀ ਇੱਕੋ ਲਖਤ ਸਲਾਹ ਜਿਹੀ ਬਣ ਗਈ ਵੀ ਕਚੌਰੀਆਂ ਬਣਾ ਲੈਂਦੇ ਆ। ਹੁਣ ਜਾਨੂੰ ਆਲੂ ਉਬਲੇ, ਜਾਨੂੰ ਸੂਰਜ ਸਾਹਮਣੇ ਚੜ੍ਹ ਕੇ ਆ ਗਿਆ, ਧੁੱਪ ਆ ਗਈ। ਹੁਣ ਐ ਜੀ ਕਰ ਰਿਹਾ ਵੀ ਇਹੋ ਜਿਹੇ ਚ ਕਚੌਰੀਆਂ। ਪਹਿਲਾਂ ਅਸੀਂ ਪਰੌਂਠੇ ਬਣਾਉਣੇ ਤੇ ਆਲੂ ਵਾਲੇ, ਹੁਣ ਫਿਰ ਜਦ ਮੌਸਮ ਜਿਹਾ ਦੇਖਿਆ ਫਿਰ ਨਾ ਮਨ ਜਿਹਾ ਬਦਲ ਗਿਆ। ਹੁਣ ਧੁੱਪ ਚੜ੍ਹ ਕੇ ਆ ਗਈ ਸਾਹਮਣੇ, ਹੁਣ ਬਣਾਉਣੀਆਂ ਤਾਂ ਪੈਣੀਆਂ ਹੀ, ਕਿਉਂਕਿ ਜਿਹੜਾ ਮੂਡ ਬਣਾ ਲਿਆ ਹੁਣ ਉਹ ਤਾਂ ਕਚੌਰੀਆਂ ਖਾਣ ਦਾ ਹੀ ਹੋ ਗਿਆ ਨਾ, ਨਾਲੇ ਅੱਜ ਐਤਵਾਰ ਆ, ਨਾਲੇ ਸਵੇਰ ਦੇ ਟਾਈਮ ਜਿਹੜੀ ਤਲੀ ਹੋਈ ਚੀਜ਼ ਆ ਉਹ ਫਿਰ ਸ਼ਾਮ ਨੂੰ ਖਰਾਬ ਕਰਦੀ ਹੈ। ਸਵੇਰ ਦੇ ਟਾਈਮ ਤਾਂ ਠੀਕ ਹੈ, ਖਾ ਸਕਦੇ ਆ ਨਾਸ਼ਤੇ 'ਚ, ਕੋਈ ਪ੍ਰੋਬਲਮ ਨਹੀਂ ਹੈ ਨਾ। ਆਪਾਂ ਪੂਰੀਆਂ ਕਚੌਰੀਆਂ ਸਵੇਰ ਦੇ ਟਾਈਮ ਖਾ ਹੀ ਲੈਂਦੇ ਆ, ਚਾਹੇ ਚਾਹ ਨਾਲ ਖਾਓ, ਦਹੀਂ ਨਾਲ ਖਾਓ। ਤੇ ਹਾਂ, ਰਾਤ ਨਾ ਮੈਂ ਜਿਹੜੀ ਦਹੀਂ ਜਮਾਈ ਸੀਗੀ ਮਟਕੇ 'ਚੋਂ, ਮੈਂ ਤੁਹਾਨੂੰ ਦਿਖਾਉਂਗੀ, ਜੰਮ ਗਈ, ਬਹੁਤ ਵਧੀਆ ਜੰਮ ਗਈ ਉਹ, ਮੈਂ ਤੁਹਾਨੂੰ ਦਿਖਾਉਂਗੀ। ਹੁਣ ਬਸ ਬਾਹਰੇ ਚੱਕ ਕੇ ਲੈ ਕੇ ਆਉਂਦੀ ਹਾਂ। ਸਾਰਾ ਤਿਆਰੀ ਕਰਦੇ ਆ, ਨੂਣ ਮਿਰਚ ਮਸਾਲੇ ਚੱਕ ਲਏ, ਆਲੂ ਵੀ ਉਬਲ ਗਏ, ਹੁਣ ਉਹਦੇ ਵਿੱਚ ਸਾਰਾ ਸਮਾਨ ਰਲਾ ਕੇ ਬਣਾਉਣ ਤਿਆਰੀ ਸ਼ੁਰੂ ਕਰ ਰਹੇ ਹਾਂ।
ਹਾਂ।
ਇਹ ਜਿਹੜੇ ਆਲੂ ਹੈ ਨਾ, ਤਿੰਨ ਚਾਰ ਸੀਟੀਆਂ 'ਚ ਰਿੱਝਦੇ ਨੇ, ਇੱਕ ਤਾਂ ਸਿਆਪਾ ਦਾਲ ਵਾਂਗੂ। ਜਿਹੜੇ ਦੂਜੇ ਆ ਉਹਨੂੰ ਸੀਟੀ ਮਾਰਨ ਦੀ ਕੋਈ ਜ਼ਰੂਰਤ ਨਹੀਂ, ਉਹ ਐਂ ਰਿੱਝ ਜਾਂਦੇ ਨੇ, ਹਨਾ?
ਹੋਰ ਲਾਲ।
ਹੈ
ਲਾਲ।
ਨਾ, ਲਾਲ ਟਾਈਮ ਲਾਉਂਦੇ ਨੇ, ਦੂਏ ਤਾਂ ਐਂ ਰਿੱਝ ਜਾਂਦੇ ਨੇ।
ਜਿਹੜਾ
ਆ ਪੱਥਰ ਵਰਗਾ ਆਲੂ ਹੋ ਗਿਆ ਰਾਤ ਵਾਲਾ, ਫਰਿੱਜ 'ਚ ਰੱਖਿਆ ਤਾ ਜਿਹੜਾ।
ਫਰਿੱਜ ਚ ਉਹ ਫਿਰ ਫਰਿੱਜ ਚ ਕੈੜਾ ਹੋ ਜਾਂਦਾ।
ਲਓ ਜੀ, ਹੁਣ ਆਪਾਂ ਆਲੂ ਭੰਨਣ ਲੱਗ ਗਏ। ਆਲੂ ਇੰਨੇ ਜ਼ਿਆਦਾ ਗਰਮ ਨੇ, ਪਰ ਨਾ ਇਹ ਆਲੂ ਹੈ ਨਾ ਜਿਹੜੇ ਇਹ ਗਰਮ ਗਰਮ ਹੈ ਨਾ, ਬਹੁਤ ਵਧੀਆ ਭੰਨੇ ਜਾਂਦੇ ਨੇ।
ਫਿਰ ਉਹ ਹੋ ਜਾਂਦੇ, ਮਹਾ ਹੋ ਜਾਂਦੇ ਨੇ ਬਰੀਕ, ਫਿਰ ਉਹ ਠੰਡੇ ਹੋ ਜਾਂਦੇ ਕੈੜੇ।
ਫਿਰ ਨਾ ਜੇ ਠੰਡੇ ਹੋ ਜਾਣ ਤਾਂ ਇਹ ਦੁਬਾਰਾ ਨਾ ਪੱਥਰ ਵਰਗੇ ਹੋ ਜਾਂਦੇ ਨੇ, ਫਿਰ ਇਹ ਨਾ ਡਲੀਆਂ ਰਹਿ ਜਾਂਦੀਆਂ ਨੇ। ਇਹਨਾਂ ਨੂੰ ਤਾਂ ਗਰਮ ਗਰਮ ਹੀ ਭੰਨੇ, ਐਨ ਪਿੱਸੇ ਜਾਂਦੇ ਨੇ ਐਨ ਲਾਲ ਆਲੂਆਂ ਨੂੰ। ਨਾਲੇ ਇਹਨਾਂ ਦੀਆਂ ਨਾ ਜਿਹੜੀਆਂ ਕਚੌਰੀਆਂ ਹੁੰਦੀਆਂ ਉਹ ਵੀ ਨਹੀਂ ਫਟਦੀਆਂ ਲਾਲ ਆਲੂਆਂ ਦੀਆਂ। ਚਿੱਟੇ ਆਲੂਆਂ ਦੀਆਂ ਤਾਂ ਫਟ ਜਾਂਦੀਆਂ ਨੇ, ਗਲੀਆਂ 'ਚੋਂ ਨਿਕਲ ਕੇ ਨਾ ਬਾਹਰ ਨਿਕਲ ਜਾਂਦੇ ਨੇ ਤਿੜ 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 ਤਿੜ।
ਤੇਲ ਹੈਗਾ ਤੇਰੇ ਚ?
ਨਾ, ਲਿਆਣਾ ਪਊਗਾ ਤਾਂ ਥੋੜਾ ਜਿਹਾ ਹੀ ਹੈ, ਜਮਾਂ ਹੀ ਇੰਨਾ ਕੁ
ਉੱਪਰ ਦਾ ਲਿਆਉਣਾ ਪਊਗਾ।
ਜੀ ਹੈ।
ਜੰਮ ਜੰਮ ਜਾ ਕਰੂ ਇਸੇ ਚ।
ਹਾਂ, ਆ ਦੇਖੋ ਦਹੀਂ ਨਾ ਐਨ ਜੰਮ ਗਈ ਕੈੜੀ।
ਇਸੇ ਨਹੀਂ ਹੁੰਦੀ।
ਬਸ ਜਦ ਅਗਲੀ ਵਾਰ ਜਮਾਣੀ ਸਮਾਰ ਕੇ ਧੋਣੀ ਪਊਗੀ, ਕਿਉਂਕਿ ਖੱਟੇ ਜਿਹੀ ਦੀ ਸਮੈਲ ਆ ਰਹੀ ਆ ਜਿਹੜੀ ਲੱਸੀ ਦੇ ਤਬਲੇ ਚੋਂ ਆਉਂਦੀ ਹੈ।
ਹੁਣ ਵੀ
ਹਾਂ, ਦਹੀਂ ਤੇਲ।
ਤੇਲ ਰਿੱਝ ਰਿਹਾ ਏ ਤੇ ਫਟਾਫਟ ਬਣਾ ਦਈਏ ਕਚੌਰੀਆਂ। ਚਲੋ ਸਟਾਰਟ।
ਮੈਂ ਚਮਚਾ ਲਈ।
ਚਮਟਾ।
ਕਚੌਰੀਆਂ ਦਾ ਆਟਾ ਪਤਲਾ ਤੇ ਆਲੂ ਕੈੜੇ ਹੋਣੇ ਚਾਹੀਦੇ ਆ, ਫੇਰ ਕਚੌਰੀਆਂ ਫਟਦੀਆਂ।
ਹੂੰ। ਆਟਾ ਪਤਲਾ ਹੈ।
ਆਟਾ ਕਚੌਰੀਆਂ ਦਾ
ਤੂੰ ਪਕਾ ਲੈ, ਤੂੰ ਪਾ ਲੈਣੀ ਉਹ ਪਤਲੇ ਚ।
ਕਿੰਨੇ ਸਾਲ ਹੋ ਗਏ ਮੈਂ ਹੀ ਗੁੰਨ ਰਹੀ ਹਾਂ ਆਟਾ ਕਚੌਰੀਆਂ ਦਾ।
ਮੈਂ ਨਹੀਂ, ਮੈਂ ਤਾਂ ਰਾੜਨ ਵਾਲੀ ਆ।
ਆਟਾ ਮੈਂ ਹਮੇਸ਼ਾ ਪਤਲਾ ਹੀ ਗੁੰਨਦੀ ਹਾਂ, ਕਿਉਂਕਿ ਮੈਨੂੰ ਪਤਾ ਏ ਪੂਰੀਆਂ ਦਾ ਹੋਵੇ ਕਚੌਰੀਆਂ ਦਾ, ਹਮੇਸ਼ਾ ਮੈਂ ਹੀ ਗੁੰਨਦੀ ਹਾਂ, ਕਿਸੇ ਨੇ ਕਦੇ ਨਹੀਂ ਗੁੰਨਿਆ, ਕਿਉਂਕਿ ਮੈਨੂੰ ਪਤਾ ਹੁੰਦਾ ਏ ਵੀ ਕਿਹਾ ਜਿਹਾ ਗੁੰਨਣਾ
ਕਿਹੜਾ ਕਿਹੜੇ ਫਿਰ ਰੋਟੀ ਉਹ ਹੁੰਦੀ।
ਕਿਉਂਕਿ ਕਚੌਰੀਆਂ ਵਾਲਾ ਨਾ ਪੂਰੀਆਂ ਵਾਲਾ ਕੈੜਾ ਹੁੰਦਾ ਏ, ਕਚੌਰੀਆਂ ਵਾਲਾ ਪਤਲਾ।
ਹਲਦੀ ਤਾਂ ਨਹੀਂ ਪਾਈ ਇਹਦੇ ਚ?
ਨਾ।
ਆ ਥਾਲ ਪੁੱਤ ਮਾਰ।
ਹਲਦੀ ਨਾਲੋਂ ਵਧੀਆ ਬਣ, ਹਲਦੀ ਪਾਈ ਵੀ ਪੇਠੀ 'ਚ ਵਧੀਆ ਬਣਦੀ ਆ ਨਾ।
ਫਿਰ ਪਾਈ ਦੀ ਅੱਜ।
ਮੈਂ ਕਿਹਾ ਹਲਦੀ ਪਾਉਣੀ ਥੋੜੀ ਜਿਹੀ।
ਅੱਗੇ ਵੀ ਨਹੀਂ ਪਾਉਂਦੇ ਪਾਉਂਦੇ।
ਪੀਲੀਆਂ ਪੀਲੀਆਂ ਜਿਹੀਆਂ ਕਚੌਰੀਆਂ ਵਧੀਆ ਲੱਗਦੀਆਂ ਨੇ ਹਲਦੀ ਵਾਲੀਆਂ।
ਹੈ।
ਮੈਂ ਕਿਹਾ ਹਲਦੀ ਵਾਲੀਆਂ ਪੀਲੀਆਂ ਪੀਲੀਆਂ ਜਿਹੀਆਂ ਕਚੌਰੀਆਂ ਵਧੀਆ ਲੱਗਦੀਆਂ ਨੇ।
ਫਿਰ ਪਹਿਲਾਂ ਪਾ ਲੈਂਦੇ।
ਭੁੱਲ ਗਈ ਨਾ ਕਦਾਂ ਕੇ ਨਹੀਂ ਪਈ।
ਹਲਦੀ ਪਾਈ ਹੋਈ ਨਹੀਂ ਕਦੇ ਵੀ, ਇਹ ਤਾਂ ਜਦ ਵੀ ਇੱਕ ਪਹਿਲਾਂ ਕਦੇ ਪਾਈ ਹੋਣੀ, ਕਦੇ ਵੀ ਨਹੀਂ ਪਾਈ।
ਇੱਕ ਵਾਰੀ ਪਾਈ ਤੀ ਤੁਹਾਨੇ।
ਆ ਦੇਖੋ, ਕਚੌਰੀ ਫੱਟੀ ਦਿਖ ਰਹੀ ਹੈ ਕਿਤੇ ਤੇ? ਦਿਖ ਰਹੀ ਹੈ?
ਲਾਲ ਆਲੂ ਨੇ ਫਿਰ।
ਆਲੂ ਬੇਸ਼ੱਕ ਲਾਲ ਹੋਣ, ਜੇ ਆਟਾ ਕਿਹੜਾ ਹੋਊਗਾ ਫਿਰ ਵੀ ਫਟੂਗੀ। ਨੇੜੇ ਦੀ ਨਾ।
ਇਹਦੇ ਪੁੱਤ।
ਨਹੀਂ ਆ ਰਿਹਾ, ਮੈਨੂੰ ਪਤਾ ਦਿਖ ਰਿਹਾ ਮੈਨੂੰ। ਹਾਂਜੀ, ਐਨ ਆ ਰਿਹਾ।
ਆ ਪੀਲੂ ਵੀ ਆ ਗਿਆ, ਬੱਬੂ ਵੀ ਆ ਗਿਆ। ਦੇਖੀ ਦੇਖੀ, ਕਚੌਰੀ ਖਾਏਗਾ?
ਇਹ ਨਹੀਂ ਕਹਿਣਾ ਛੱਡਦਾ ਮੈਨੂੰ।
ਇਹ ਵੀ ਆ ਗਿਆ।
ਜਿੱਥੇ ਮੈਂ ਹੋਊਂਗੀ ਇਹ ਉੱਥੇ ਜ਼ਰੂਰ ਟਪਕਦਾ ਏ।
ਆਟਾ ਆਟਾ।
ਪਹਿਲਾਂ ਇਹਨੇ ਸਾਰੀ ਚਾਹ ਬੁਲਾਤੀ ਅੰਦਰ। ਗੱਗੂ ਗੱਗੂ, ਇਹਨੇ ਗੋਦੀ ਚੱਕ ਕੇ ਅੰਦਰ ਇੰਨਾ ਬਾੜਿਆ ਪਰ ਬੜਿਆ ਨਹੀਂ, ਉੱਥੇ ਲੇਟ ਗਿਆ। ਕਹਿੰਦਾ ਪਾਪਾ ਨਾ ਮੈਨੂੰ ਹੱਥ ਲਾਵੇ। ਫਿਰ ਮੈਂ ਗੇਟ ਖੋਲਿਆ, ਫਿਰ ਮੇਰੀ ਹੱਥ ਫੜ ਕੇ ਆਇਆ ਫਿਰ।
ਰੋਟੀ ਖਾਏਗਾ ਤੇ ਕਚੌਰੀ ਖਾਏਗਾ? ਹਾਂ ਬੂ ਆਬੂ ਦੀ ਗੁਲਗੁਲੀ ਹੈ, ਗੁਲਗੁਲੀ। ਆਟਾ ਦੇਖੀ, ਆਟਾ ਕਿੱਥੇ? ਆਟਾ ਕਿੱਥੇ?
ਸਵੇਰੇ ਸਵੇਰੇ ਲਿਆ ਕਚੌਰੀਆਂ ਦਾ ਪੰਗਾ, ਧੁੱਪ ਚੜ ਗਈ।
ਪਤਾ ਨੀ, ਤੂੰ ਕਹਿੰਦੀ ਬੱਦਲ ਹੈ।
ਮੈਂ ਹੀ ਕਹਤਾ ਨਹੀਂ, ਆਲੂ ਵਾਲੇ ਪਰੌਂਠੇ ਬਣਨ ਵਾਲੇ ਸੀ। ਚਲ ਹੁਣ ਗਰਮੀਆਂ ਗਰਮੀਆਂ ਨਹੀਂ ਕਰਦੀ,
ਹਾਂ ਹਾਂ
ਕਿਉਂਕਿ ਵੀਡੀਓ ਦੇ ਚੱਕਰ 'ਚ ਫਿਰ ਸਾਰਾ ਦਿਖਾਣਾ ਵੀ ਪੈਂਦਾ ਮੈਨੂੰ, ਕਰਨਾ ਵੀ ਪੈਂਦਾ।
ਹਾਂ। ਅੱਗ ਵੀ ਅੱਗ
ਅੱਗ
ਪੜਦਾ ਤਾਂ ਜ਼ਿਆਦਾ ਕਾਲੀ ਪਊਗੀ।
ਐਨੀ ਸੱਤੇ ਹੁੰਦੇ ਤੇ ਬੀਬੀ ਨੂੰ ਤਾਂ ਦਹੀਂ ਦੇਣੀ ਨਹੀਂ ਹੈਗੀ। ਸਭ ਤੋਂ ਪਹਿਲਾਂ ਬੀਬੀ ਰੋਟੀ ਖਾਊਗੀ। ਤੇ ਹਾਏ ਹਾਏ, ਮੈਨੂੰ ਤਾਂ ਨਾ ਗਰਮੀ ਇੰਨੀ ਚੂਰੀ ਹੈ ਨਾ, ਦਹੀਂ ਨਹੀਂ ਲੈਂਦੀ, ਚਾਹ ਲਊਂਗੀ।
ਦਹੀਂ ਲੈਂਦੇ।
ਇੰਨੀ ਗਰਮੀ ਚੂ ਰਹੀ ਹੈ ਨਾ।
ਫਿਰ ਤੁਸੀਂ ਤਾਂ ਪੰਗੇ ਕਰਦੇ ਹੋ ਕਚੌਰੀਆਂ ਦੇ।
ਹੈਂ, ਮੈਂ ਹੀ ਕਰਿਆ ਏ।
ਕਚੌਰੀ
ਮੈਂ ਆਪਣੇ ਆਪ ਨੂੰ ਗੁਨੇਗਾਰ ਮੰਨਦੀ ਆ ਵੀ ਮੈਂ ਪੰਗਾ ਲੈ ਲਿਆ।
ਆਏ ਤਾਂ ਆਲੂ ਵਾਲੇ ਬਣਾਏ।
ਇਹ ਤਾਂ ਸਿਆਲ ਹੋਵੇ, ਜਿਵੇਂ ਠੰਡ ਜੀ ਨਹੀਂ ਹੁੰਦੀ, ਫੇਰ ਠੀਕ ਰਹਿੰਦੀ ਆ।
ਇਹਨੂੰ ਐ ਤੀ ਵੀ ਬੱਦਲ ਹੈ।
ਮੈਨੂੰ ਐ ਤਾਂ ਬੱਦਲ, ਮੈਨੂੰ ਕੀ ਪਤਾ ਤੀ
ਨਹੀਂ ਨਹੀਂ, ਗਰਮੀ ਤਾਂ ਗਰਮੀ ਹੋਆ, ਚਾਹੇ ਬੱਦਲ ਵੀ ਹੋਵੇ।
ਨਾ। ਸਵੇਰੇ ਠੰਡੀ ਹੋਵੇ ਤੇ ਨਾ ਮੀਂਹ ਵੀ, ਮੈਂ ਐ ਤਾਂ ਵੀ ਮੀਂਹ ਮੀਂਹ ਪਊਗਾ।
ਪੈ ਰਹੇ।
ਹਾਂ ਵੀ ਮੀਂਹ ਪੈ ਰਿਹਾ ਏ। ਆਹ ਬੀਬੀ ਵੀ ਮੀਂਹ ਪੈ ਰਿਹਾ ਏ, ਵੀ ਚੱਲ ਠੰਡਾ ਮੌਸਮ ਆ, ਵੀ ਕਚੌਰੀਆਂ ਵੀ ਪਰੌਂਠਿਆਂ ਦੀ ਜਗ੍ਹਾ ਕਚੌਰੀਆਂ ਬਣਾ ਲੈਂਦੇ ਆ। ਹੁਣ ਮੈਨੂੰ ਕੀ ਪਤਾ ਸੀ ਵੀ ਗਰਮੀ ਚ ਹੋਊਗੀ। ਫਿਰ ਕੀ ਹੋ ਗਿਆ, ਹੁਣ ਬਣ ਜਾਣੀਆਂ ਨੇ ਹਨਾ।
ਹੋਰ ਇਹਨੂੰ ਕਿਹੜਾ ਟਾਈਮ ਲੱਗਣਾ?
ਇਹਨੂੰ ਕਿਹੜਾ ਟਾਈਮ ਲੱਗਣਾ।
ਤੁਸੀਂ ਇੱਧਰ ਸੇਕ ਚਾਹੀਦਾ ਸਾਨੂੰ।
ਮੈਂ ਚੁੱਲ੍ਹੇ ਦੇ ਸਾਹਮਣੇ ਬੈਠੀ ਆ ਨਾ, ਜੇ ਅਸੀਂ ਬਾਹਰ ਬਣਾਉਂਦੇ ਫਿਰ ਤਾਂ ਜ਼ਿਆਦਾ ਗਰਮੀ ਤੀ, ਧੁੱਪ ਚੜ ਜਾਂਦੀ ਆ ਉੱਥੇ ਤਾਂ।
ਧੁੱਪ ਆ ਗਈ, ਧੁੱਪ ਆ ਗਈ।
ਬਸ ਅਨੇ ਫੜਾਇਆ।
ਦੋ ਤਿੰਨ ਤਿੰਨ ਪੈਣ ਫੇਰ ਅੜ ਜਾਂਦੀਆਂ ਨੇ।
ਹੋਰ
ਫਿਰ ਕੱਲੀ ਕੱਲੀ ਪਿੱਛੇ ਤੇਲ ਫੂਕ ਰਿਹਾ ਸੀ।
ਹਾਂ, ਹੁਣ ਅੱਗ ਵੀ ਟਿਕੀ ਹੋਈ ਆ, ਕਚੌਰੀਆਂ ਵੀ ਵਧੀਆ ਫਟਾਫਟ ਬਣ ਰਹੀਆਂ ਏ।
ਤਾਂ ਕਾਲੀਆਂ ਨਹੀਂ ਹੋ ਰਹੀਆਂ ਕਚੌਰੀਆਂ, ਕਿਉਂਕਿ ਅੱਗ ਤਿੰਨ ਤਿੰਨ ਇਕੱਠੀਆਂ ਪੈ ਰਹੀਆਂ ਨਾ, ਸੇਕ ਨਹੀਂ ਲੱਗਦਾ ਫਿਰ ਕੱਲੀ ਕਚੌਰੀ ਨੂੰ।
ਨਾਲੇ ਉਹ ਫਿਰ ਲਾਲ ਲਾਲ ਜਿਹੀਆਂ ਕਾਲੀਆਂ ਜ਼ਿਆਦਾ ਹੁੰਦੀਆਂ।
ਨਹੀਂ, ਕਾਲੀਆਂ ਹੀ ਹੁੰਦੀਆਂ ਨੇ ਕੱਲੀ ਕੱਲੀ।
ਹੋਰ ਨਾਲੇ ਅੱਗ ਤੇਜ਼ ਹੋ ਫੇਰ ਹੋ ਜਾਂਦੀਆਂ ਨੇ।
ਨਾ ਵਧੀਆ ਬਣ ਰਹੀਆਂ ਨੇ। ਹਰ ਮੈਂ ਅੱਧੀ ਖਾ ਕੇ ਵੀ ਦੇਖੀ ਐ, ਇੰਨੀ ਸਵਾਦ। ਜਿਹੜਾ ਆਹ ਸਮਾਨ ਹੈ ਨਾ, ਮਤਲਬ ਜਿਹੜਾ ਆ ਬਣਾਉਂਦੇ ਆ ਹਨਾ, ਇਹ ਮੱਖੀਆਂ ਬਣੇ, ਜਿਹੜਾ ਆਹ ਸਮਾਨ ਬਣਾਉਂਦੇ ਆ ਆਪਾਂ, ਆਲੂਆਂ ਦਾ ਤਿਆਰ ਕਰਦੇ ਆ, ਇਹ ਵਧੀਆ ਹੋਣਾ ਚਾਹੀਦਾ ਏ ਬਸ, ਹਨਾ।
ਹੋਰ ਆਹ ਤਾਂ ਆਟਾ ਹੀ ਹੈ।
ਕਚੌਰੀ ਤਾਂ ਉਹ ਤਾਂ ਆਟਾ ਹੀ ਹੈ ਬਸ, ਆਟੇ 'ਚ ਜਮੈਣ ਪਾ ਲਓ, ਨੂਣ ਤਾਂ ਅਸੀਂ ਪਾਉਂਦੇ ਹੀ ਨਹੀਂ ਸ਼ੁਰੂ ਤੋਂ ਹੀ।
ਆ ਕਚੌਰੀ ਵਧੀਆ ਬਣ ਜਾਂਦੀ ਹੈ।
ਹਾਂ, ਪੂਰੀਆਂ ਵਾਲੇ ਆਟੇ 'ਚ ਨੂਣ ਪਾ ਲੈਂਦੇ ਹਨਾ, ਕਚੌਰੀਆਂ ਵਾਲੇ 'ਚ ਨਹੀਂ ਪਾਉਂਦੇ ਹੈਗੇ।
ਬਸ ਰੜ ਰਹੀਆਂ ਨੇ।
ਇਹਦੇ ਦੋ ਖਾਂਦੀ ਹੈ ਨਾ, ਕਦੇ ਕਦੇ ਦੋ ਖਾਂਦੀ ਨਾ, ਉਦਣ ਦੋ ਖਾਂਦੀ ਹੈ ਜਿੱਦਣ ਬੀਬੀ ਨੂੰ ਕਬਜੀ ਹੁੰਦੀ ਹੈ।
ਤਲੀਆਂ ਮੈਂ ਰੋਟੀਆਂ ਨਾ ਨਾ, ਕਚੌਰੀਆਂ ਕੇ ਕਹਿੰਦੇ ਤਲੀਆਂ ਮੈਂ ਕਰਕੇ ਦੋ ਖਾਂਦੀ ਆ, ਰੋਟੀਆਂ ਤਿੰਨ ਖਾ ਜਾਂਦੀ ਆ।
ਨਾ ਰੋਟੀ ਦੋ, ਰੋਟੀਆਂ ਵੀ ਦੋ ਖਾਂਦੀ ਜਿੱਦਾਂ ਕਬਜੀ ਹੁੰਦੀ ਆ। ਹੁਣ ਉਹਨੂੰ ਮੈਨੂੰ ਲੱਗਦਾ। ਲੈ ਪਾਓ ਦਹੀਂ, ਉਹ ਪਈ ਐ ਮਟਕੇ ਵਾਲੀ ਦਹੀਂ, ਲੈ ਫੜ ਤੈਨੂੰ ਪਾ।
ਆਏ
ਇੰਨਾ ਟਾਈਮ ਲੈ ਫੜੀ।
ਮੈਂ ਉਹ ਪਾਉਂਗਾ ਫਿਰ, ਮੈਨੂੰ ਪਾਉਣੀ ਪਊਗੀ ਮੈਨੂੰ ਲੱਗਦੀ ਆ।
ਹੋਰ ਇੰਨਾ ਟਾਈਮ ਲੱਗਦਾ। ਯੂਵੀ ਨੂੰ ਵੀ ਭੁੱਖ ਲੱਗ ਗਈ, ਹਜੇ ਪਾਈ ਵੀ ਨਹੀਂ ਉਹਨੇ ਪਹਿਲਾਂ ਹੀ।
ਬਸ ਤੂੰ ਪਾ ਦੇ।
ਆ ਲੈ, ਆ ਪਲੇਟ ਯੂਵੀ ਪਰਾਂ ਨੂੰ ਕਰ, ਪਰਾਂ ਨੂੰ ਕਰ।
ਚਟਨੀ ਪਾਵਾਂ?
ਦੇਖ ਉਧਰ ਦੇਖ ਕਿੰਨੀ ਪਾਉਣੀ ਆ।
ਬਸ ਬਹੁਤ ਹੈ, ਬਹੁਤ ਹੈ, ਬਹੁਤ ਹੈ।
ਉਹ ਵੀ ਦੇਖ। ਹਾਂ,
ਤੇ ਚਟਣੀ ਵੀ ਹੈ ਨਾਲ। ਚਮਚਾ ਦੇ ਦੋ, ਚਮਚਾ ਅੰਦਰ ਤੇ ਲੈ ਲਈ।
ਚਮਚਾ
ਆ ਕਚੌਰੀਆਂ ਰੱਖ ਲੈ, ਕਚੌਰੀਆਂ ਤੇ ਰੱਖ ਲੈ, ਫਿਰ ਮੁੜ ਕੇ ਆਏਂਗਾ ਦੁਬਾਰਾ।
ਅੱਛਾ।
ਇੱਕ ਮਿੰਟ ਰੁਕੀ ਉਹ ਵੀ।
ਭੁੱਖੇ ਲੱਗ ਰਹੀ ਹੈ।
ਚਲੋ, ਇੱਕ ਗਰਮੀਆਂ 'ਚ ਨਾ ਮਖਿਆਲ ਦੁਖੀ ਕਰਦਾ ਏ, ਇੰਨਾ ਜ਼ਿਆਦਾ ਦੁਖੀ ਕਰਦਾ। ਠੰਡੀ ਠੰਡੀ ਦਹੀਂ। ਕੀ ਹੋ ਗਿਆ? ਚਲੋ ਜੀ, ਸਾਡਾ ਕੰਮ ਨਿਬੜਨ ਵਾਲਾ ਹੋ ਗਿਆ ਬਸ ਗਰਮੀ ਨਾਲ ਹੈ।
ਯੂਬੀ ਦਾ ਕਿੰਨੀਆਂ ਲੈ ਕੇ ਜਾਵਾਂ? ਯੂਬੀ ਦੀਆਂ ਕਿੰਨੀਆਂ ਲੈ ਕੇ ਜਾਵਾਂ?
ਯੂਵੀ ਦੀਆਂ ਦੋ ਲੈ ਜਾ, ਫਿਰ ਲੈ ਲੂਗਾ। ਜੇ ਨਹੀਂ ਲਈ ਇੱਕ, ਫਿਰ ਆਪਦੀ ਪਲੇਟ 'ਚ ਰੱਖ ਲੂ। ਚਲੋ ਲਓ ਜੀ, ਕਚੌਰੀਆਂ ਸਾਰੀਆਂ ਬਣਾ ਲੀਆਂ ਤੇ ਕੰਮ ਗਿਆ ਆਪਣਾ ਸਵੇਰ ਦਾ ਨਿਬੜਿਆ ਤਾਂ ਨਹੀਂ ਹੈਗਾ। ਕੱਪੜੇ ਪਏ ਆ, ਯੂਵੀ ਨੇ ਨਹਾਉਣਾ ਏ, ਐਤਵਾਰ ਨੂੰ ਤਾਂ ਜ਼ਿਆਦਾ ਕੰਮ ਵੱਧ ਜਾਂਦਾ ਏ। ਤੇ ਬਹੁਤ ਸਵਾਦ ਆ, ਬਹੁਤ। ਓਹੋ, ਮੈਂ ਕਿੰਨੀ ਕੁ ਖਾਈ ਜਾਊਂਗੀ?
ਆ ਲੈ ਜਾ, ਚੱਕ ਲੈ ਜਾ। ਤੇ ਗ੍ਰੀਨ ਸੌਸ ਹੈ ਨਾ ਜਿਹੜੀ, ਉਹ ਅੰਬੀ ਦੀ ਬਣਾਈ ਹੋਈ ਆ। ਮਤਲਬ ਪਤਾ ਨਹੀਂ ਲੱਗਦਾ ਹੈਗਾ, ਪਤਾ ਨਹੀਂ ਕਾਹਤੇ ਪਤਾ ਨਹੀਂ ਲੱਗਦਾ। ਪਿਛਲੀ ਵਾਰ ਇੱਕ ਵਾਰ ਔਲਿਆਂ ਦੀ ਬਣਾਈ ਤੀ, ਇੱਕ ਵਾਰ ਅੰਬੀ ਦੀ ਬਣਾਈ। ਅੱਜ ਨਾ ਖੱਟੀ ਤਾਂ ਖੱਟੀ ਉਵੇਂ ਹੀ ਲੱਗਦੀ ਹੈ, ਵੀ ਫਰਕ ਹੀ ਨਹੀਂ ਨਜ਼ਰ ਆਉਂਦਾ ਵੀ ਪੁਦੀਨਾ ਹੋਵੇ ਜਾਂ ਕੋਈ ਹੋਵੇ। ਨਹੀਂ, ਆਪਾਂ ਗ੍ਰੀਨ ਸੌਸ ਹੈ ਜਿਹੜੀ ਪੁਦੀਨੇ ਧਨੀਏ ਦੀ ਬਣਾਉਂਦੇ ਆ, ਨਾ ਨਿੰਬੂ ਪਾਉਣ ਦੀ ਜ਼ਰੂਰਤ ਪੈਂਦੀ ਹੈ, ਅੰਬੀ ਵੀ ਖੱਟੀ ਹੈ, ਔਲੇ ਵੀ ਖੱਟੇ ਹੀ ਹੁੰਦੇ ਨੇ। ਤੇ ਵਧੀਆ ਬਣੀ ਵੀ ਹੈ, ਬਹੁਤ ਸਵਾਦ ਬਣੀ ਵੀ ਹੈ। ਤੇ ਮੈਂ ਗ੍ਰੀਨ ਆ ਜਾਣ ਜਾਣ ਕੇ ਘੁੰਮ ਰਿਹਾ, ਦੇਖੋ ਛਿੱਤਰ ਖਾਣੇ ਨੂੰ ਜਾਣ ਜਾਣ ਕੇ ਘੁੰਮ ਰਿਹਾ ਇਹ। ਫਿਰ ਕਹੂੰਗੇ ਵੀ ਇਹ ਸਮਝਦਾਰ ਬੱਚਾ ਹੈ। ਚਲੋ ਹੁਣ ਮੈਂ ਰੋਟੀ ਖਾ ਲਾਂ, ਹੁਣ ਤੁਹਾਨੂੰ ਮਿਲਦੇ ਆ ਥੋੜੀ ਦੇਰ ਤੱਕ। ਹਨੇਰੀ ਆ ਗਈ, ਹਵਾ ਚੱਲ ਰਹੀ ਹੈ। ਹਨੇਰੀ ਆਈ ਨਹੀਂ ਪਰ ਤੇਜ਼ ਹਵਾ ਚੱਲ ਰਹੀ ਹੈ, ਪਰ ਬੀਬੀ ਨੇ ਟੈਂਕੀ ਨੂੰ ਰੋਲਾ ਪਾ ਰੱਖਿਆ।
ਫਿਰ ਹੁਣ ਟੈਂਕੀ ਵੀ ਭਰ ਦੋ ਵੀ ਘੜੀ ਮੈਂ ਲਾਈਟ ਭੱਜੇ। ਚੱਲ ਚੰਗਾ, ਘੜੀ ਮੈਂ ਫੇਰ ਪਾਣੀ ਮੁੱਕ ਗਿਆ, ਫੇਰ ਰੌਲਾ ਪਾਉਂਗੀ ਆ।
ਆ ਤਾਂ ਗੱਲ ਸਹੀ ਹੈ, ਕਿਉਂਕਿ ਜੇ ਲਾਈਟ ਭੱਜ ਗਈ, ਲਾਈਟ ਆਵੇ ਨਾ, ਫਿਰ ਕਿੱਥੇ ਬਾਲਟੀਆਂ ਚੱਕ ਕੇ ਫਿਰੂੰਗੇ ਗੁਆਂਢੀਆਂ ਦੇ।
ਹੋਰ ਆਪਣੇ ਵਾਂਗੂ ਹੀ ਦੁਨੀਆ ਦੀਆਂ ਲਾਈਟਾਂ ਉਹ ਨੇ, ਟੈਂਕੀਆਂ ਭਰਦਾ ਅਗਲਾ ਆਪਣੀ ਮਤਲਬ ਜੋਗੀਆਂ।
ਆ ਤਾਂ ਹੈ, ਆ ਤਾਂ ਹੈ। ਲੋ ਜੀ, ਟਾਈਮ ਹੋ ਗਿਆ ਕਿੰਨੇ ਵਜੇ ਦਾ?
7 ਵੱਜ ਗਏ ਹੁਣ,
7 ਵੱਜ ਗਏ। ਹਾਏ, 7 ਵੱਜ ਗਏ ਤੇ ਬੱਦਲ ਘੋਰ ਰਿਹਾ ਇੱਧਰ ਦਾ ਨਾ, ਇੰਨਾ ਬੱਦਲ ਆ ਰਿਹਾ ਪਟਿਆਲੇ ਕਿਨੀ ਤੇ ਮੀਂਹ।
7 ਵੱਜ ਗਏ ਹੁਣ। ਇੱਧਰ ਮੀਂਹ ਪੈ ਰਿਹਾ
ਓਏ ਕਿਆ ਕਰ ਰਿਹਾ ਤੂੰ?
ਇੱਧਰ।
ਫੇਰਾ ਤੋਂ ਵਿੱਚ ਕਾਹਤੇ ਕਰ ਰਿਹਾ?
ਚੁੰਨੀ ਕਿੰਨੀ, ਚੁੰਨੀ ਕਿੰਨੀ ਮੀਂਹ ਪੈ ਰਿਹਾ ਰਾਜਪੁਰੇ ਕਿੰਨੀ।
ਤੇ ਇੰਨਾ ਮੀਂਹ ਪੈ ਨਹੀਂ ਰਿਹਾ, ਸ਼ਾਇਦ ਆ ਸਕਦਾ ਹੈ, ਪਰ
ਉਧਰ ਪੈ ਰਿਹਾ, ਆਪਣੇ ਨਹੀਂ ਹੈਗਾ।
ਤੁਹਾਨੂੰ ਕਿਵੇਂ ਪਤਾ ਚੁੰਨੀ ਕਿੰਨੀ?
ਆ ਦੱਸ ਨਹੀਂ ਰਹੀ, ਦੱਸ ਨਹੀਂ, ਦੱਸ ਨਹੀਂ ਅਸ਼ਾਨ ਦੀ ਮੰਮੀ,
ਅੱਛਾ ਬਲਜੀਤ, ਮੈਨੂੰ ਪਤਾ ਨਹੀਂ, ਮੈਂ ਧਿਆਨ ਨਹੀਂ ਦਿਆ।
ਅਸ਼ਾਨ ਦੀ ਮੰਮੀ ਕਹਤੇ ਉਧਰ ਬਹੁਤ ਪੈ ਰਿਹਾ ਮੀਂਹ ਕਹਿੰਦੀ।
ਤੇ ਹੁਣ ਬਣਾਉਂਦੇ ਆ ਜੀ ਰੋਟੀ। ਰੋਟੀ ਦਾ ਕਿਉਂਕਿ ਯੂਵੀ ਕੱਦਾ ਕਹਿ ਰਿਹਾ ਹੈ ਵੀ ਮੈਨੂੰ ਭੁੱਖ ਲੱਗੀ ਹੈ ਮੰਮਾ, ਰੋਟੀ ਬਣਾ ਦਿਓ। ਹੁਣ ਰੋਟੀ ਬਣਾਉਂਦੇ ਆ, ਕਿਉਂਕਿ ਪਹਿਲਾਂ ਗੁਰਦੁਆਰੇ ਚਲੇ ਗਏ ਤੇ ਰੋਟੀ ਨਹੀਂ ਬਣਾ ਕੇ ਗਏ, ਤੇ ਹਵਾ ਤੇਜ਼ ਚੱਲਣ ਲੱਗ ਗਈ ਤੀ, ਨਹੀਂ ਤਾਂ ਚੁੱਲ੍ਹੇ ਦੀ ਲਾ ਲੈਣੀ ਤੀ ਬਾਹਰ।
ਬਾਏ। ਟੌਫੀ ਮੈਨੂੰ ਦੇ ਦੇ ਪੁੱਤ, ਟੌਫੀ ਮੈਂ ਖਾ ਲਾ,
ਇੱਕੋ ਲਖਤ ਹਵਾ ਚੜ ਕੇ ਆ ਗਈ, ਫਿਰ ਅਸੀਂ ਗੁਰਦੁਆਰੇ ਭੱਜ ਗਏ ਵੀ ਰੋਟੀ ਤਾਂ ਆ ਕੇ ਬਣ ਜੂਗੀ, ਪਹਿਲਾਂ ਗੁਰਦੁਆਰੇ ਜਾਈਏ।
ਖਾ ਲਾ ਦੇਖੀ, ਮੈਂ ਖਾ ਲਾ
ਤੇ ਉਧਰ ਉਹ ਦੇਖੋ ਸਾਈਕਲੀਆਂ ਪਲਟਾ ਰਿਹਾ ਏ।
ਟੌਫੀ, ਖਾ ਲਾ, ਖਾ ਲਾ। ਅੱਖ 'ਚ ਨਾ ਖਾ ਲਈ,
ਦੇਖ ਦੇਖ ਆ ਕੀ ਕਰ ਰਿਹਾ, ਸਟੰਟ ਕਰ ਰਿਹਾ।
ਅੱਖ ਤੇ ਲੱਗੂਗੀ,
ਬਸ ਹੁਣ ਮੀਂਹ ਆਉਣ ਦੀ ਤਿਆਰੀ ਹੈ।
ਅੱਖ 'ਚ।
ਹੁਣ ਗੜੇ ਗੁੜਿਆਂ ਦਾ ਤਾਂ ਪਤਾ ਨਹੀਂ, ਲਾਸਟ ਕਹਿੰਦੇ ਕੱਲ੍ਹ ਨੂੰ ਆਖਰੀ ਦਿਨ ਦਾ ਢੋਆ ਦੱਸਿਆ ਹੋਇਆ।
ਬੜੇ ਦੀ ਦੁਬਾਰਾ ਜਿਹੜਾ ਇੰਨਾ ਬੱਦਲ ਹੋ ਰਿਹਾ।
ਇੱਕ ਵਾਰ ਪੈ ਜਾਣ ਮਾੜੀ ਜਿਹੀ ਠੰਡ ਹੋ ਚੁੱਕੀ।
ਲੈ ਕੀ ਕਰਨੇ ਤੇ ਟਾਂਡੇ ਟੁੰਡੇ ਸਭ ਖਤਮ ਜਾਣਗੇ, ਕਾਕੰਡਾ ਖਤਮ ਜਾਊਗਾ।
ਉਦਣ ਬੁਰਾ ਹੈ, ਉਦਣ ਬੁਰਾ ਹਾਲ ਹੋ ਗਿਆ ਭਾਈ, ਗੜੇ ਪੈ ਗਏ, ਬਸ ਇਸੇ ਟੁੱਟਣ ਦਾ ਆਲੇ ਹੀ ਤੇ ਹੈ।
ਉਹ ਝਾੜੂ ਲੈ ਜਾ, ਉਹ ਝਾੜੂ ਅੰਦਰ ਧਰ ਦੀ, ਭਿੱਜ ਜੂਗਾ।
ਜੇ ਨਾ ਥੋੜੇ ਜਿਹੇ ਹੋਰ ਪੈ ਜਾਂਦੇ ਸ਼ਾਇਦ ਸੀਸੇ ਸੂਸੇ ਭੰਨ ਹੋ ਜਾਂਦੇ, ਉਸ ਦਿਨ ਬਚ ਗਏ।
ਬਚ ਗਏ।
ਆਬੂ ਚੱਲੀਏ, ਆ ਦੇਖੋ ਬੱਦਲ ਕਿਵੇਂ ਹੋ ਰਹੇ।
ਹਾਂ ਲੈ ਲੱਗਦਾ ਹੈ, ਲੱਗਦਾ ਹੈ ਬੱਦਲ ਵਾਂਗੂ, ਬੱਦਲ ਵਾਂਗੂ ਹੀ ਲੱਗਦਾ।
ਆਬੂ ਚੱਲੀਏ ਹੈ ਆਬੂ।
ਦੇਖੋ
ਚਲੋ ਜੀ ਹੁਣ ਆਪਾਂ ਲਾ ਲਈਏ ਰੋਟੀ, ਤੇ ਸਵੇਰ ਦੀਆਂ ਨਾ ਕਚੌਰੀਆਂ ਹੀ ਖਾਈਆਂ ਹੋਈਆਂ ਏ, ਹੁਣ ਰੋਟੀ ਖਾਵਾਂਗੇ।
ਅੰਦਰ ਚੱਲੀ।